ਜੀਵਨ ਦੇ ਵਿੱਚ ਗੁਰੂ ਦਾ ਬੜਾ ਮਹੱਤਵ ਹੈ। ਜੰਗਲ ਦੇ ਵਿੱਚ ਇੱਕ ਗਾਂ ਨੂੰ ਇੱਕ ਸ਼ੇਰ ਵੇਖ ਲੈਂਦਾ ਤੇ ਉਹ ਉਹਦੇ ਮਗਰ ਦੌੜਦਾ। ਗਾਂ ਵੀ ਜਾਨ ਬਚਾਉਣ ਦੇ ਲਈ ਬਹੁਤ ਭੱਜਦੀ। ਅੱਗੋਂ ਆ ਜਾਂਦਾ ਚਿੱਕੜ, ਦਲ ਦਲ ਜਿਹੀ ਬਣੀ ਹੁੰਦੀ ਹੈ। ਗਾਂ ਵੀ ਫਸ ਜਾਂਦੀ, ਸ਼ੇਰ ਵੀ ਫਸ ਜਾਂਦਾ। ਗਾਂ ਨੇ ਸਾਹ ਲਿਆ ਲੰਬਾ ਜਿਹਾ ਤੇ ਗਾਂ ਕਹਿੰਦੀ ਸ਼ੇਰ ਨੂੰ, ਕਹਿੰਦੀ ਕਿਵੇਂ ਤੇਰਾ ਗੁਰੂ ਹੈਗਾ ਕੋਈ, ਤੇਰਾ ਮਾਲਕ ਹੈਗਾ ਕੋਈ? ਕਹਿੰਦਾ ਮੇਰਾ ਮਾਲਕ ਕੌਣ ਹੈ, ਮੈਂ ਤਾਂ ਖੁਦ ਹੀ ਰਾਜਾ ਜੰਗਲ ਦਾ, ਮੇਰਾ ਮਾਲਕ ਕੌਣ ਹੋ ਸਕਦਾ? ਕਹਿੰਦੀ ਫਿਰ ਤੂੰ ਫਸ ਗਿਆ, ਤੈਨੂੰ ਇੱਥੋਂ ਕੱਢਣ ਲਈ ਕੋਈ ਨਹੀਂ ਆਏਗਾ। ਮੇਰਾ ਮਾਲਕ ਮੈਨੂੰ ਲੱਭਦਾ ਹੋਇਆ ਆਊਗਾ ਕਿ ਗਾਂ ਮਿਲ ਨਹੀਂ ਰਹੀ, ਫਿਰ ਉਹ ਮੈਨੂੰ ਇੱਥੋਂ ਕੱਢ ਕੇ ਲੈ ਕੇ ਜਾਊਗਾ। ਇਹ ਕਹਾਣੀ ਸਾਨੂੰ ਇਹ ਦੱਸਦੀ ਹੈ ਕਿ ਜ਼ਿੰਦਗੀ ਵਿੱਚ ਮਾਲਕ ਦਾ ਹੋਣਾ, ਗੁਰੂ ਦਾ ਹੋਣਾ ਬਹੁਤ ਜ਼ਰੂਰੀ ਹੈ। ਅੱਜ ਗੁਰਪੂਰਨਿਮਾ ਹੈ। ਗੁਰਪੂਰਨਿਮਾ ਦੇ ਦੌਰਾਨ ਆਪਣੇ ਆਪਣੇ ਗੁਰੂਆਂ ਨੂੰ ਯਾਦ ਕਰੋ, ਆਪਣੇ ਮਾਲਕ ਨੂੰ ਚੇਤਾ ਕਰੋ, ਉਹਦਾ gratitude ਕਰੋ, ਧੰਨਵਾਦ ਕਰੋ ਤੇ ਜਦੋਂ ਵੀ ਕੋਈ ਸੰਕਟ ਆਇਆ ਉਹਨੇ ਆਪੇ ਹੀ ਕੱਢ ਲੈਣਾ, ਇਹ ਭਰੋਸਾ ਰੱਖੋ।